ਗੱਲ ਆਹੀ ਜਗਾ ਦੇ ਵਿੱਚ ਜਿਹੜਾ ਟੈਂਟ ਸੀ ਤੂੰ ਰਿਹਾ ਸੀਗਾ ਤਾਂ ਸਾਡੇ ਆਪਾਂ ਨਾ ਆਵਾਜ਼ ਜਿਹੜੇ ਬਜ਼ੁਰਗ ਹੈ ਉਹ ਬੈਠੇ ਸੀਗੇ ਤਾਂ ਰਾਪ ਸਕੀਮ ਬਣੀ ਕਮੇਟੀ ਜੀ ਤਾਂ ਉਹ ਸਾਰੀ ਜਿਹੜਾ ਆਪਣਾ ਹੁਣ ਰਾਤੇ ਰਾਤ ਉਹ ਜਿਹੜਾ ਸ਼ੈੱਡ ਹੈ ਉਹ ਹੋ ਗਿਆ ਤਾਂ ਥੋੜੇ ਸਮੇਂ ਜਦੋਂ ਨੂੰ ਸਟੇਜ ਲਗਣੀ ਹੈ ਉਹਨੂੰ ਮੁਕੰਮਲ ਹੋਣਾ ਤੇ ਪਾਉ ਸਾਡੇ ਕੋਲੇ ਮੋਟੀਆਂ ਨਹੀਂ ਆਏ ਨਹੀਂ ਤੇ ਧੂਤ ਵੀ ਮਾੜੀ ਜੀ ਹੋਵੇ। ਉਹਦਾ ਥੋੜਾ ਨੇ ਇੱਕ ਲਗੜੀ ਭੂਸੀ ਤਾ ਲੈਈਆਂ। ਇਹ ਸਾਡੇ ਲੈ ਗਈ। ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਹੈ ਜਿਹੜੇ ਸੰਤ ਮਹਾਪੁਰਸ਼ ਆਪ ਦੀ ਦਸਾਂ ਨਾਹੋਂ ਦੀ ਕਮਾਈ ਤੋਂ ਕੱਟ ਕੇ ਸਟੇਜ ਤੋਂ ਲੈਟ ਕਰਦੇ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀ ਹੈ ਆ ਉਹਨਾਂ ਦੇ ਪਿੱਛੇ ਪੈਸਾ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਦੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲਏ ਤੇ ਉਹ ਆਪਣਾ ਲੰਮਾ ਸ਼ੁਰੂ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਕੰਮ ਇਸ ਤਰ੍ਹਾਂ ਦੇ ਵਿੱਚ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਗਾਰੰਟੀ ਆਰ ਦੇ ਦੇਵੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਗਾਰੰਟੀ ਆਰੇ ਆ ਇਹ ਤੇ ਮੈਨੂੰ ਹੋਰ ਤਾਂ ਹੈ ਨਹੀਂ ਵੀ ਢਾਡੇ ਢੂਡਿਆ ਬਣ ਕੇ ਆਲਾ ਕੋਈ ਆਗੂ ਹੋਵੇ ਸਭ ਚਾਤਰਾ ਚੱਕਣ ਵਾਲੀ ਨੇ ਜਦ ਤੱਕ ਕਿ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰ ਦਾਂਗੇ ਆਹ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਤਾਂ ਆਪਾਂ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਵਿਸੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨوں ਨੇ ਐਲਾਨ ਕੀਤੇ ਸੀ ਕਿ ਥੋੜੇ ਸਮੇਂ ਦੇ ਵਿੱਚ ਐਮਐਸਬੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਜ਼ਿਆਦਾ ਆਪਣਾ ਪਿਸਾਂ ਦਾ ਡੇਡਾ ਦਾ ਜਿਹੜਾ ਲੰਗਰ ਵੀ ਲੱਗ ਚੁੱਕੇ ਨੇ ਤਾਂ ਇਸ ਕਰਕੇ ਮੈਨੂੰ ਲੱਗਦਾ ਕਿਸੇ ਕੱਲ ਦੀ ਘਾਟ ਨਹੀਂ ਸਿਰਫ ਘਾਟ ਹੈ ਤਾਂ ਅਰਜ਼ਾਈਆਂ 'ਚ ਉੱਠ ਕੇ ਆਪ ਦੀ ਸਟ੍ਰਾਈਕ ਟਰਾਲੀ ਤਿਆਰ ਕਰਕੇ ਮੋਰਚੇ ਚ ਆਉਂਦੀ ਆ ਅੱਜ ਕੁੱਝ ਦਾ ਬੰਕਰਾਂ ਦੇ ਆ ਅੱਜ ਪ੍ਰਧਾਨ ਨੂੰ 29 ਦਿਨ ਹੋ ਗਏ ਆ ਤਾਂ 29 ਦਿਨ ਭੁੱਖਾ ਰਹਿਣਾ ਖੰਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਬੇਨਤੀ ਹੈ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟਰੈਕਟਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੁਲਾਏਗੇ ਧੰਨਵਾਦ ਕੱਲ ਆਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਸਿੱਤਿਆ ਹੋਇਆ ਸੀ ਤਾਂ ਬੰਦਿਆ ਬਾਵਾ ਜਿਹੜੇ ਬਜ਼ੁਰਗ ਆ ਉਹ ਬੈਠੇ ਸੀਗੇ ਤਾਂ ਰਾਪ ਸਕੀਮ ਬਣੀ ਕਮੇਟੀ ਜੀ ਤਾਂ ਉਹ ਸਾਰੀ ਜਿਹੜਾ ਆਪਣਾ ਹੁਣ ਰਾਤੇ ਰਾਤ ਹੋਈ ਗਾ ਸ਼ੈਡ ਹੈ ਹੋ ਗਿਆ ਤਾਂ ਥੋੜੇ ਸਮੇਂ ਦੇ ਜਦੋਂ ਨੂੰ ਸਟੇਜ ਲਗਣੀ ਆ ਉਦੋਂ ਨੂੰ ਮੁਕੰਮਲ ਹੋਣਾ ਸਾਡੇ ਕੋਲੇ ਮੋਟੀਆਂ ਲਿਆ ਆਏ ਨਹੀਂ ਵੀ ਪੂਤ ਵੀ ਮਾੜੀ ਜੀ ਹੋਵੇ ਇੱਧਰ ਦਾ ਥੋੜਿਆ ਜਿਹਾ ਇੱਕ ਲਗੜੀ ਭੂਸੀ ਪਾ ਲਈਆਂ ਪਰ ਇਹ ਸਾਧ ਲੈ ਗਈ ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਹੈ ਜਿਹੜੇ ਸੰਤ ਮਹਾਪੁਰਸ਼ ਆਪ ਦੀ ਦਸਾਂ ਨੌ ਦੀ ਕਮਾਈ ਤੋਂ ਕੱਢ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਆ ਆ ਉਹਨਾਂ ਦੇ ਪੈਸਿਆਂ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲਏ ਤੇ ਉਹ ਆਪਣਾ ਲਾਵਾ ਸ਼ੁਰੂ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਕੰਮ ਰਾਤ 2:00 ਵਜੇ ਇਸ ਸਥਿਤੀ ਦੇ ਵਿੱਚ ਆ ਸਾਡੀਆਂ ਨੂੰ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵੀ ਵਾਰੰਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਵਾਰੰਟੀ ਆਰੇ ਆ ਇੱਥੇ ਕੋਈ ਉਹ ਹਤਾ ਹੈ ਨਹੀਂ ਵੀ ਘਾਰੇ ਢੂੜਿਆ ਬਣ ਕੇ ਆਲਾ ਕੋਈ ਆਗੂ ਹੋਵੇ ਸਭ ਚਾਦਰਾਂ ਚੱਕਣ ਵਾਲੀ ਨੇ ਜਦ ਤੱਕ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰ ਦਾਂਗੇ ਆਹ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਰਹੀਏ ਦਿੱਲੀ ਦਾ ਪਰ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ દિసే ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨ ਉਹਨੇ ਲਾਣ ਕੀਤੇ ਸੀ ਕਿ ਥੋੜੇ ਸਮੇਂ ਦੇ ਵਿੱਚ ਐਮਐਸਬੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਇਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਜਾ ਦਾ ਆਪਾਂ ਇਸਾਂ ਦਾ ਡੇਡਾ ਦਾ ਜਿਹੜੇ ਲੰਗਰ ਵੀ ਲੱਗ ਚੁੱਕੇ ਨੇ ਪਰ ਇਸ ਕਰਕੇ ਮੈਨੂੰ ਵਾਲੇ ਦਾ ਕਿਸੇ ਤਰ੍ਹਾਂ ਦੀ ਘਾਟ ਨਹੀਂ ਸਿਰਫ ਘਾਟ ਹੈ ਤਾਂ ਕੋਲ ਅਰਜ਼ਾਈਆਂ 'ਚੋਂ ਉੱਠ ਕੇ ਆਪਦੀ ਟਰੈਕਟਰ ਵਾਲੀ ਤਿਆਰ ਕਰਕੇ ਮੋਰਚੇ 'ਚ ਆਉਣੀ ਹੈ ਅੱਜ ਜਿਹੜਾ ਸੰਗਰਾਮ ਹੋਇਆ ਅੱਜ ਪ੍ਰਧਾਨ ਨੂੰ 29 ਦਿਨ ਹੋ ਗਏ ਆ ਤਾਂ 29 ਦਿਨ ਭੁੱਖਾ ਰਹਿਣਾ ਠੰਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਣ ਕੀ ਹੈ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟ੍ਰੈਕਟਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੁਲਾਏਗੇ ਧੰਨਵਾਦ